hello ji ਸਾਰਿਆਂ ਨੂੰ sat shri akal, welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਆਪਾਂ ਲੱਗੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ ਕਰਨ। ਸਵੇਰ ਦਾ ਟਾਈਮ ਆ, ਮਾਰਨਿੰਗ ਦਾ, ਤੇ ਦਿਨ ਹੈਗਾ ਜੀ ਵੀਰਵਾਰ ਦਾ। ਤੇ ਆਪਾਂ ਹੁਣ ਲੱਗੇ ਹਾਂ ਜੀ ਵਿਹੜਾ ਸੁੰਬਰਨ। ਇਸ ਤੋਂ ਪਹਿਲਾਂ ਵਾਲੇ ਜਿਹੜੇ ਆਪਣੇ ਕੰਮਕਾਰ ਸੀ ਕੁਛ ਕੁ ਆਪਾਂ ਖਤਮ ਕਰ ਲਏ ਨੇ ਤੇ ਕੁਛ ਕੁ ਆਪਣੇ ਕੰਮਕਾਰ ਜਿਹੜੇ ਉਹ ਬਾਕੀ ਨੇ ਹਲੇ। ਤੇ ਅੱਜ ਜਾਣਾ ਸੀਗਾ ਅਰਸ਼ਨੂਰ ਨੇ ਸਕੂਲ। ਵੈਸੇ ਉਹਦਾ ਸਕੂਲ ਤਾਂ ਜਾਣੀ ਕਿ ਹੈ ਨਾ ਇੱਕ ਤਰੀਕ ਦਾ ਹੀ ਲੱਗਿਆ ਹੋਇਆ, ਤੇ ਪਰ ਥੋੜ੍ਹਾ ਜਿਹਾ ਕੰਮ ਸੀਗਾ, ਬਿਜੀ ਸੀਗੇ, ਤੇ ਉਹਦੇ ਕਰਕੇ ਫਿਰ ਉਹਨੂੰ ਛੁੱਟੀ ਕਰਵਾਈ ਸੀਗੀ। ਤਾਂ ਕਰਕੇ ਅੱਜ ਆਪਾਂ ਉਹਨੂੰ ਸਕੂਲ ਭੇਜ ਰਹੇ ਹਾਂ। ਤੇ ਆਪਾਂ ਹੁਣ ਲੱਗੇ ਹਾਂ ਪਹਿਲਾਂ ਵਿਹੜੇ ਦੀ ਸਾਫ਼ ਸਫਾਈ ਕਰਨ, ਤੇ ਕਿਉਂਕਿ ਹਾਲੇ ਥੋੜ੍ਹਾ ਜਿਹਾ ਟਾਈਮ ਸੀਗਾ ਉਹਨੂੰ ਤਿਆਰ ਕਰਨ ਦੇ ਵਿੱਚ, ਤਾਂ ਕਰਕੇ ਮੈਂ ਕਿਹਾ ਵੀ ਜਦ ਤੱਕ ਚਲੋ ਉਹ ਵਿਹੜਾ ਸੁੰਬਰ ਲਈਏ, ਕਿਉਂਕਿ ਗਰਮੀ ਹੋ ਜਾਂਦੀ ਆ ਧੁੱਪ ਕਰਕੇ ਫਿਰ ਐਂ ਹੁੰਦਾ ਵੀ ਜਲਦੀ ਜਲਦੀ ਜਿਹੜਾ ਕੰਮ ਖਿੱਚਿਆ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਹੈ ਨਾ, ਵੀ ਜਲਦੀ ਜਲਦੀ ਕੰਮਕਾਰ ਜਿਹੜੇ ਉਹ ਆਪਾਂ ਨਿਬੇੜ ਲਈਏ। ਤੇ ਹੁਣ ਆਪਾਂ ਪਹਿਲਾਂ ਵਿਹੜਾ ਸੁੰਬਰ ਲਈਏ, ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਜੀ ਉਹਦੀ ਤਿਆਰੀ। ਤੇ ਵਿਹੜਾ ਸੁੰਬਰ ਕੇ ਤੇ ਬਾਕੀ ਕੰਮਕਾਰ ਆਪਾਂ ਫਿਰ ਕਰਦੇ ਹਾਂ, ਚਾਹ ਪਾਣੀ ਪੀਂਦੇ ਹਾਂ। ਤੇ ਹਾਂਜੀ ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਲੱਗ ਗਈ ਸੀ ਇੱਥੇ ਆਟਾ ਗੁੰਨਣ। ਤੇ ਉੱਧਰ ਮੈਂ ਰੱਖ ਰੱਖੀ ਸੀ ਅੰਦਰ ਗੈਸ 'ਤੇ ਚਾਹ ਬਣਨ ਵਾਸਤੇ, ਜਦ ਤੱਕ ਮੇਰੀ ਚਾਹ ਬਣੂਗੀ ਤੇ ਜਦ ਤੱਕ ਮੈਂ ਆਟਾ ਗੁੰਨ ਲੂੰਗੀ, ਕਿਉਂਕਿ ਕਾਹਲ ਹੋ ਗਈ ਥੋੜ੍ਹੀ ਜਿਹੀ ਵੀ ਜਦੋਂ ਇੱਕ ਮਹੀਨਾ ਹੋ ਗਿਆ ਸੀਗਾ ਇਹਨੂੰ ਘਰੇ ਬੈਠੇ ਨੂੰ ਹੈ ਨਾ, ਤੇ ਹੁਣ ਉਸ ਤੋਂ ਬਾਅਦ ਜਿਵੇਂ ਅੱਜ ਜਾ ਰਿਹਾ ਹੈ ਨਾ, ਤਾਂ ਹੌਲੀ ਹੌਲੀ ਇਹਦੇ ਵਾਂਗੂ ਆਪਾਂ ਵੀ ਆਪਣੇ ਰੂਟੀਨ ਦੇ ਵਿੱਚ ਆਵਾਂਗੇ, ਕਿਉਂਕਿ ਆਪਾਂ ਨੂੰ ਇੱਕਦਮ ਆਪਾਂ ਨੂੰ ਵੀ ਔਖਾ ਲੱਗ ਰਿਹਾ, ਅੱਜ ਮੈਨੂੰ ਵੀ ਥੋੜ੍ਹਾ ਜਿਹਾ ਔਖਾ ਲੱਗ ਰਿਹਾ। ਤੇ ਚਲੋ ਬਾਕੀ ਉਵੇਂ ਫਿਰ ਆਦਤ ਪੈ ਜੂਗੀ। ਤੇ ਇੱਥੇ ਆਪਾਂ ਆਟਾ ਗੁੰਨ ਲਿਆ ਜੀ। ਤੇ ਹੁਣ ਆਪਾਂ ਨਾ ਜਲਦੀ ਜਲਦੀ ਪਹਿਲਾਂ ਚਾਹ ਪੀ ਲਈਏ ਘੁੱਟ, ਕਿਉਂਕਿ ਸਵੇਰ ਦੇ ਆਈਂ ਤੁਰੇ ਫਿਰਦੇ ਹਾਂ। ਤੇ ਹੁਣ ਪਹਿਲਾਂ ਘੁੱਟ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਨੂਰ ਦੀ ਜਿਹੜੀ ਯੂਨੀਫਾਰਮ ਵਗੈਰਾ ਤਿਆਰ ਕਰਦੇ ਹਾਂ, ਤਿਆਰ ਕਰਕੇ ਰੱਖਦੇ ਹਾਂ। ਵੈਸੇ ਤਾਂ ਮੈਂ ਦੁਬਾਰਾ ਕੱਲ੍ਹ ਉਹਨੂੰ ਧੋ ਕੇ ਰੱਖੀ ਸੀ ਨਾ, ਤੇ ਉਹਨੂੰ ਕੱਲ੍ਹ ਦੁਬਾਰਾ ਥੋੜ੍ਹੀ ਜਿਹੀ ਧੁੱਪ ਲਵਾਤੀ ਸੀ, ਤੇ ਟਿਫਨ ਨੂੰ ਵੀ ਮੈਂ ਦੁਬਾਰਾ ਧੋ ਕੇ ਤੇ ਉਹਨੂੰ ਧੁੱਪ ਲਵਾਈ ਸੀਗੀ ਕੱਲ੍ਹ ਵੀ, ਧੁੱਪੇ ਰੱਖਤਾ ਸੀ, ਫਿਰ ਸਮੈਲ ਜਿਹੀ ਨਹੀਂ ਆਉਂਦੀ ਗੀ। ਪਹਿਲਾਂ ਧੁੱਪ ਲਵਾ ਦਈਏ, ਕਿਉਂਕਿ ਉਸ ਦਿਨ ਦਾ ਫਿਰ ਟਿਫਨ ਵੀ ਧੋ ਕੇ ਬੰਦ ਕਰਕੇ ਰੱਖਿਆ ਹੋਇਆ ਸੀਗਾ, ਤੇ ਫਿਰ ਮੈਂ ਪਹਿਲਾਂ ਧੁੱਪ ਲਵਾ ਦਿੰਦੀ ਹੁੰਦੀ ਉਹਨੂੰ। ਤੇ ਚਲੋ ਜੀ ਹੁਣ ਆਪਾਂ ਨਾ ਪਹਿਲਾਂ ਚਾਹ ਪੀ ਲਈਏ।
ਤੇ ਹਾਂਜੀ, ਆਪਾਂ ਨਾ ਆਟਾ ਗੁੰਨ ਕੇ ਫਿਰ ਚਾਹ ਪਾਣੀ ਪੀ ਕੇ ਤੇ ਨਾਲ ਦੀ ਨਾਲ ਮੈਂ ਲੱਗ ਗਈ ਸੀ ਨਾ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ। ਤੇ ਮੈਂ ਨਾ ਪ੍ਰੈਸ ਇਸ ਤਰ੍ਹਾਂ ਸਾਹਮਣੇ ਇੱਧਰ ਲਾ ਲਿਆ ਸੀ, ਨੀਚੇ ਹੀ ਰੱਖ ਲਈ ਸੀਗੀ ਪ੍ਰੈਸ ਕੰਬਲ ਵਿਛਾ ਕੇ, ਕਿਉਂਕਿ ਮੈਂ ਨਾ ਪ੍ਰੈਸ ਟੇਬਲ 'ਤੇ ਜਦੋਂ ਕਰ ਰਹੀ ਸੀ ਤੇ ਉਹ ਵਾਲਾ ਨਾ ਗ੍ਰਿਪ ਨਹੀਂ ਚੱਲ ਰਿਹਾ ਸੀ। ਜਦੋਂ ਮੈਂ ਪ੍ਰੈਸ ਦਾ ਜਿੱਦਾਂ ਇੱਦਾਂ ਗ੍ਰਿਪ ਲਾਇਆ, ਬੋਰਡ ਨਹੀਂ ਚੱਲ ਰਿਹਾ ਸੀ, ਯਾਨੀ ਕਿ ਤਾਂ ਪ੍ਰੈਸ ਚੱਲੀ ਨਹੀਂ। ਤੇ ਮੈਨੂੰ ਲੱਗਾ ਵੀ ਸ਼ਾਇਦ ਪ੍ਰੈਸ ਨੂੰ ਵੀ ਕੋਈ ਫਾਲਟ ਬਣ ਗਿਆ, ਵੀ ਪ੍ਰੈਸ ਹੀ ਨਹੀਂ ਚੱਲ ਰਹੀ, ਵੀ ਇਹਦੀ ਕੋਈ ਤਾਰ ਤੂਰ ਵੀ ਵਿੱਚੋਂ ਹੈ ਨਾ ਕੁਛ ਹੋ ਗਿਆ ਨੁਕਸ। ਪਰ ਬਾਅਦ ਵਿੱਚ ਪਤਾ ਕੀ, ਉੱਥੇ ਜਦੋਂ ਮੈਂ ਪ੍ਰੈਸ ਲਾ ਕੇ ਤੇ ਬਾਅਦ 'ਚ ਨਾ ਉੱਥੇ ਫੋਨ ਚਾਰਜ ਲੱਗਾ ਹੋਇਆ ਸੀਗਾ, ਤੇ ਮੈਂ ਫੋਨ ਜਦੋਂ ਚਾਰਜ ਲਾਇਆ ਤੇ ਫੋਨ ਵੀ ਨਾ ਚਾਰਜ ਹੋਵੇ, ਤਾਂ ਫਿਰ ਮੈਨੂੰ ਪਤਾ ਲੱਗਿਆ ਵੀ ਪ੍ਰੈਸ ਦੇ ਵਿੱਚ ਨਹੀਂ ਕੋਈ ਫਾਲਟ ਹੈਗਾ, ਵੀ ਇੱਧਰ ਹੈ ਨਾ ਵੀ ਇਸ ਵਿੱਚ ਹੀ ਇੱਧਰ ਹੀ ਕੁਛ ਹੋਇਆ। ਤਾਂ ਫਿਰ ਮੈਂ ਇੱਥੇ ਹੀ ਲਾ ਲਈ, ਜਿੱਦਾਂ ਦੂਸਰਾ ਜਿਹੜਾ ਬੋਰਡ ਹੁੰਦਾ ਆਪਣਾ, ਤੇ ਉਹਦੇ ਵਿੱਚ ਹੀ ਮੈਂ ਫਿਰ ਇੱਥੇ ਪ੍ਰੈਸ ਲਾ ਕੇ ਮੈਂ ਕਿਹਾ ਚੱਲ ਕੇਰਾਂ ਯੂਨੀਫਾਰਮ ਪ੍ਰੈਸ ਕਰਦੀ ਹਾਂ, ਤੇ ਫਿਰ ਉਸ ਤੋਂ ਬਾਅਦ ਫਿਰ ਹੈ ਨਾ ਵੀ ਨੂਰ ਦੇ ਡੈਡੀ ਦੇਖ ਲੈਣਗੇ, ਸੈੱਟ ਕਰ ਲੈਣਗੇ। ਤੇ ਲਓ ਜੀ, ਹੁਣ ਆਪਾਂ ਯੂਨੀਫਾਰਮ ਕਰ ਦਈਏ ਪਹਿਲਾਂ ਪ੍ਰੈਸ।
hello ji, sat shri akal ਸਾਰਿਆਂ ਨੂੰ, welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਆਪਾਂ ਨੂਰ ਨੂੰ ਸਕੂਲ ਭੇਜਣ ਤੋਂ ਬਾਅਦ ਫਿਰ ਕੱਪੜੇ ਵਗੈਰਾ ਧੋ ਲਏ ਸੀਗੇ, ਅੰਦਰ ਮੈਂ ਝਾੜੂ ਵੀ ਲਗਾ ਲਿਆ। ਤੇ ਹੁਣ ਮੌਸਮ ਦਿਖਾਵਾਂ ਤੁਹਾਨੂੰ, ਤੇਜ਼ ਹਵਾ ਚੱਲ ਪਈ ਤੇ ਬੱਦਲ ਹੋ ਗਿਆ। ਤੇ ਮੇਰੇ ਨਾ ਆਹ ਦੇਖੋ, ਇੱਥੇ ਪਤਾ ਨਹੀਂ ਕੱਲ੍ਹ ਦਾ ਕੀ ਲੜ ਗਿਆ, ਪਤਾ ਨਹੀਂ ਕੁਛ ਲੜ ਗਿਆ, ਕੀ ਹੋ ਗਿਆ, ਇਹ ਵੱਧਦਾ ਹੀ ਜਾਂਦਾ। ਤੇ ਮੌਸਮ ਠੰਡਾ ਹੋ ਗਿਆ, ਜਾਣੀ ਕਿ ਪਹਿਲਾਂ ਬਹੁਤ ਗੁੰਮ ਸੀਗਾ ਅੱਜ ਸਵੇਰੇ, ਹੁਣ ਨਾ ਬੱਦਲ ਬਣ ਗਏ ਤੇ ਹਵਾ ਚੱਲ ਪਈ। ਤੇ ਇੱਕ ਨਾ ਜਦੋਂ ਨੂਰ ਨੂੰ ਸਕੂਲ ਭੇਜਿਆ, ਉਸ ਤੋਂ ਬਾਅਦ ਆ ਗਿਆ ਸਾਢੇ ਸੱਤ। ਹੁਣ ਮੈਂ ਦਿਖਾਉਣੀ ਆ ਪੈੜ, ਸਾਨੂੰ ਪਤਾ ਹੀ ਨਹੀਂ ਚੱਲਿਆ, ਪਤਾ ਨਹੀਂ ਰਾਤ ਦਾ ਬੈਠਾ ਸੀ। ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਜੇ ਅੰਦਰ ਵੜ ਜਾਂਦਾ ਹੈ ਨਾ, ਜਾਂ ਪਸ਼ੂਆਂ ਵੱਲ ਹੋ ਚਲਾ ਜਾਂ ਵੀ ਹੁੰਦਾ, ਪਸ਼ੂਆਂ ਦੇ ਹੈ ਨਾ ਕੋਈ ਨੁਕਸਾਨ ਕਰ ਜਾਂਦਾ। ਚਲੋ ਵਾਹਿਗੁਰੂ ਨੇ ਰੱਖ ਲਿਆ। ਮੈਂ ਤੁਹਾਨੂੰ ਨਾ ਸੱਪ ਦੀ ਪੈੜ ਦਿਖਾਉਣੀ ਆ ਬੈਕ ਕੈਮਰਾ ਕਰਕੇ। ਤੇ ਅਸੀਂ ਤਾਂ ਜਦੋਂ ਫੀਡ ਵਾਲਾ ਗੱਟਾ ਚੱਕਿਆ ਨਾ, ਤੇ ਉਹਦੇ ਉਦੋਂ ਸਾਨੂੰ ਪਤਾ ਚੱਲਿਆ, ਤੇ ਪਤਾ ਨਹੀਂ ਉਹ ਕਿੱਥੋਂ ਰਾਤ ਦਾ ਬੈਠਾ ਸੀ ਜਾਂ ਜਦੀ ਆਇਆ ਸੀ। ਬਾਕੀ ਹੋਰ ਕਿਤੇ ਸਾਨੂੰ ਪੈੜ ਉਹਦੀ ਦਿਸ ਨਹੀਂ ਰਹੀ ਵੀ ਕਿੱਧਰ ਦੀ ਆਇਆ ਸੀਗਾ। ਤੇ ਚਲੋ ਬਚਤ ਰਹਿ ਗਈ ਹੈ ਨਾ। ਜੇ ਇਹੀ ਹਨੇਰਾ ਨੂਰਾ ਹੁੰਦਾ ਹੈ ਨਾ, ਤਾਂ ਫਿਰ ਵੀ ਕੋਈ ਨੁਕਸਾਨ ਵੀ ਹੋ ਸਕਦਾ ਸੀਗਾ। ਚਲੋ ਵਾਹਿਗੁਰੂ ਨੇ ਹੈ ਨਾ ਰੱਖ ਲਿਆ ਹੱਥ ਦੇ ਕੇ, ਕਿਉਂਕਿ ਉਸ ਤੋਂ ਪਹਿਲਾਂ ਹਨੇਰੇ ਜਿਵੇਂ ਹੈ ਨਾ ਵੀ ਹੁਣ ਮੈਂ ਹਨੇਰੇ ਪਸ਼ੂਆਂ ਵੱਲ ਉੱਧਰ ਤੁਰੀ ਫਿਰਦੀ ਹੁੰਦੀ ਹਾਂ ਨਾ, ਮੈਨੂੰ ਕਿਹੜਾ ਪਤਾ ਚੱਲਦਾ ਵੀ ਇੱਧਰ ਗਲੀ ਵਿੱਚ ਦੀ ਹਨੇਰੇ ਲੰਘ ਕੇ ਜਾਂਦੀ ਹਾਂ। ਤੇ ਪਰ ਸਾਡੇ ਨਾ ਪਿੱਛੇ ਜਿਵੇਂ ਬੈਕ ਸਾਈਡ 'ਤੇ ਹੈ ਨਾ, ਉੱਧਰ ਬਾਹਲਾ ਜ਼ਿਆਦਾ ਹੋਆ ਵੀ ਸਫਾਈ ਨਹੀਂ ਹੈਗੀ ਕਿਸੇ ਦੇ, ਜਿਵੇਂ ਆਂਢ ਗੁਆਂਢ ਦੇ, ਕਿਉਂਕਿ ਆਪਣੀ ਸਫਾਈ ਕੀਤੀ ਕੀ ਕਰੂਗੀ ਜੇ ਹੈ ਨਾ ਨਾਲ ਜਿਵੇਂ ਆਂਢ ਗੁਆਂਢ ਉਹਨਾਂ ਦੇ ਇੰਨਾ ਘਾਹ ਉੱਗਰਿਆ ਪਿਆ ਹੈ ਨਾ, ਤੇ ਆਪ ਨੂੰ ਵੀ ਫਿਰ ਆਏਂ ਆ ਵੀ ਕਿਸੇ ਦੇ ਬਾਹਰ 'ਚ ਜਾ ਕੇ ਆਪਾਂ ਕਿਉਂ ਘਾਹ ਪੱਟੀਏ ਹੈ ਨਾ। ਤੇ ਅਗਲੇ ਨੂੰ ਆਪ ਨੂੰ ਹੀ ਚਾਹੀਦਾ ਵੀ ਆਪਾਂ ਸਾਫ਼ ਕਰੀਏ, ਕਿਉਂਕਿ ਇੱਥੇ ਨੁਕਸਾਨ ਸਭ ਦਾ ਹੀ ਆ ਵੀ ਹੁਣ ਆਹ ਦਿਨਾਂ ਦੇ ਵਿੱਚ ਹੈ ਨਾ, ਹੁਣ ਇਹਨਾਂ ਦੀ ਰੁੱਤ ਆ, ਜੇ ਆਪਾਂ ਸਫਾਈ ਨਾ ਕਰਾਂਗੇ ਤਾਂ ਹੈ ਨਾ ਸਭ ਨੂੰ ਹੀ ਔਖਾ ਏ। ਤੇ ਪਰ ਹੁਣ ਦੂਜਿਆਂ ਦੀ ਆਪਦੇ ਬਾਰ ਦੀ ਸਫਾਈ ਕੀ ਕਰੂਗੀ ਹੈ ਨਾ, ਜੇ ਦੂਜਿਆਂ ਦੇ ਘਾਹ ਉਹ ਐਡਾ ਐਡਾ ਘਾਹ ਹੋਇਆ ਪਿਆ ਉਹ ਨਹੀਂ ਸਾਫ਼ ਕਰ ਰਹੇ, ਤੇ ਹੋ ਸਕਦਾ ਵੀ ਉੱਧਰ ਦੀ ਕਿਤੋਂ ਆਇਆ ਹੋਣਾ।
ਮੈਂ ਤੁਹਾਨੂੰ ਨਾ ਪੈੜ ਦਿਖਾਉਣੀ ਆ ਬੈਕ ਕੈਮਰਾ ਕਰਕੇ ਸੱਪ ਦੀ, ਤੇ ਬਹੁਤ ਤਕੜਾ ਸੱਪ ਸੀਗਾ। ਤੇ ਤੁਹਾਨੂੰ ਮੌਸਮ ਵੀ ਦਿਖਾਉਣੀ ਆ ਬੈਕ ਕੈਮਰਾ ਕਰਕੇ। ਤੇ ਬਸ ਹੁਣ ਉਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਪੋਚਾ, ਤੇ ਬਾਕੀ ਸਾਰਾ ਤਕਰੀਬਨ ਕੰਮ ਨਿਬੜਿਆ, ਬਸ ਪੋਚਾ ਲਾ ਕੇ ਫਿਰ ਮੈਂ ਰੋਟੀ ਬਣਾਉਂਗੀ।
ਤੇ ਹਾਂਜੀ ਲਓ ਜੀ, ਇੱਧਰ ਦੇਖੋ, ਇੱਥੇ ਆ ਜੀ ਸੱਪ ਦੀ ਪੈੜ, ਇੱਥੇ ਬੈਠਾ ਸੀਗਾ। ਇੱਧਰ ਪਰਲੇ ਪਾਸੇ ਜਿਹੜਾ ਆਪਣਾ ਫੀਡ ਵਾਲਾ ਗੱਟਾ ਪਿਆ ਸੀ, ਤੇ ਜਦੋਂ ਨੂਰ ਦੇ ਡੈਡੀ ਖੇਤੋਂ ਆ ਕੇ ਤੇ ਉਹ ਕਹਿੰਦੇ ਚੱਲ ਮੈਂ ਫੀਡ ਪਾ ਦਿੰਦਾ ਵੀ ਤੂੰ ਇਹਨੂੰ ਤਿਆਰ ਕਰ ਲੈ। ਜਦੋਂ ਗੱਟਾ ਚੱਕਣ ਲੱਗੇ ਤਾਂ ਨੀਚੇ ਫਿਰ ਦੇਖਿਆ ਤਾਂ ਸੱਪ ਬੈਠਾ ਸੀਗਾ। ਤੇ ਲਓ ਜੀ, ਬਾਕੀ ਇੱਥੇ ਆਣਾ ਤੁਸੀਂ ਮੌਸਮ ਦੇਖੋ, ਮੌਸਮ ਜਿਹੜਾ ਬੱਦਲਵਾਈ ਹੋ ਰੱਖੀ ਹੈ ਤੇ ਹਵਾ ਚੱਲ ਰਹੀ ਆ, ਤੇ ਫਿਲਹਾਲ ਹੁਣ ਜਿਹੜਾ ਮੌਸਮ ਠੰਡਾ ਹੋ ਗਿਆ।
ਹੂੰ ਤੇ ਹਾਂਜੀ ਲਓ ਜੀ, ਹੁਣ ਟਾਈਮ ਜਿਹੜਾ ਹੋ ਗਿਆ ਜੀ ਚਾਰ ਵੱਜ ਗਿਆ। ਆਪਾਂ ਚਾਹ ਪਾਣੀ ਪੀ ਲਿਆ ਸੀਗਾ, ਤੇ ਕਿਉਂਕਿ ਅੱਜ ਥੋੜ੍ਹਾ ਜਿਹਾ ਆਪਾਂ ਲੇਟ, ਤਾਂ ਕਿ ਵੈਸੇ ਸਾਢੇ ਤਿੰਨ ਵਜੇ ਚਲੇ ਜਾਂਦੇ ਹੁੰਦੇ ਮੱਝਾਂ ਵੱਲ, ਅੱਜ ਆਪਾਂ ਤਾਂ ਥੋੜ੍ਹਾ ਜਿਹਾ ਲੇਟ ਹੋ ਗਏ ਕਿ ਅੱਜ ਨਾ ਲਾਈਟ ਬੰਦ ਸੀਗੀ, ਤਾਂ ਕਰਕੇ ਹੁਣ ਲਾਈਟ ਵੀ ਆ ਗਈ ਆ ਤੇ ਟਾਈਮ ਜਿਹੜਾ ਚਾਰ ਵੱਜ ਗਏ। ਹੁਣ ਆਪਾਂ ਚੱਲਦੇ ਹਾਂ ਜੀ ਮੱਝਾਂ ਵੱਲ, ਮੱਝਾਂ ਨੂੰ ਸੰਨੇ ਕਰਕੇ ਬੰਨ੍ਹ ਕੇ ਆਉਂਦੇ ਹਾਂ। ਤੇ ਨੂਰ ਵੀ ਸਕੂਲੋਂ ਆ ਗਿਆ, ਉਹਨੂੰ ਚਾਹ ਪਾਣੀ ਦੇ ਕੇ ਤੇ ਆਪਾਂ ਵੀ ਚਾਹ ਪਾਣੀ ਪੀ ਲਿਆ। ਭਾਂਡੇ ਆਪਾਂ ਇਕੱਠੇ ਕਰਕੇ ਰੱਖਤੇ, ਭਾਂਡੇ ਬਾਅਦ ਚ ਮਾਂਜਾਂਗੇ। ਤੇ ਇੱਧਰ ਤੁਹਾਨੂੰ ਮੈਂ ਦਿਖਾਵਾਂ ਨੂਰ ਦੀ ਯੂਨੀਫਾਰਮ, ਇਹ ਆਹ ਦੇਖਿਓ, ਆਹ ਪਈ ਆ ਬੈੱਡ ਤੇ, ਇੱਥੇ ਰੱਖਤੀ। ਤੇ ਚਲੋ ਕੋਈ ਨਾ, ਹੁਣ ਆਪਾਂ ਫੇਰਾ ਮੱਝਾਂ ਨੂੰ ਬੰਨ੍ਹ ਆਈਏ ਤੇ ਫਿਰ ਬਾਕੀ ਕੰਮ ਕਰਦੇ ਹਾਂ ਆਣ ਕੇ। ਤੇ ਚਲੋ ਜੀ ਆਪਾਂ ਚੱਲਦੇ ਹਾਂ ਹੁਣ ਉੱਧਰ ਮੱਝਾਂ ਨੂੰ। ਤੇ ਬਾਹਰ ਦਾ ਮੌਸਮ, ਧੁੱਪ ਹੈ ਬਾਹਰ। ਚਲੋ ਆਪਾਂ ਚੱਲਦੇ ਹਾਂ ਉੱਧਰ। ਹੁਣ ਜਦੋਂ ਮੈਥੋਂ ਗਲੀ ਚੋਂ ਲੰਘਦੀ ਹਾਂ ਮੈਨੂੰ ਡਰ ਲੱਗਦਾ ਵੀ ਸੱਪ ਨਾ ਹੋਵੇ, ਕਿਉਂਕਿ ਡਰ ਜਿਹਾ ਪੈ ਜਾਂਦਾ ਹੈ ਨਾ ਬਾਅਦ ਵਿੱਚ। ਵੈਸੇ ਕੋਈ ਇੰਨਾ ਜ਼ਿਆਦਾ ਇੱਥੇ ਤਾਂ ਹੈ ਨਹੀਂ ਸੀਗਾ ਖਲਾਰਾ, ਪਰ ਉਹਦੀ ਸਮਝ ਨਹੀਂ ਲੱਗੀ ਵੀ ਆਇਆ ਕਿੱਧਰੋਂ। ਮਹਾਰਾਣੀਆਂ ਉੱਠ ਖੜੀਆਂ ਨੇ। ਹੋ ਗਿਆ ਟਾਈਮ ਤੁਹਾਡਾ? ਹੂੰ ਕੁਛ ਕੁ ਬੈਠੀਆਂ ਨੇ, ਕੁਛ ਕੁ ਉੱਠੀਆਂ ਨੇ। ਤੇ ਲਓ ਜੀ ਆਪਾਂ ਉਨੀ ਦੇਰ ਨਾ ਇੱਥੇ ਬੈਠਦੇ ਹਾਂ। ਤੇ ਸਵੇਰੇ ਆਪਾਂ ਸਾਰੇ ਕੰਮ ਕਾਰ ਕਰਕੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਜਾਣਾ ਸੀ ਪਤਾ ਲੈਣ, ਜਾਣੀ ਕਿ ਹੈ ਨਾ ਦਾਦਾ ਲੱਗਦਾ ਸੀ ਸਾਡਾ, ਤੇ ਉਹਨਾਂ ਦੇ ਚਲੇ ਗਏ ਘਰੇ ਪਤਾ ਲੈਣ ਵੀ ਉਹ ਬਿਮਾਰ ਸੀਗੇ ਹੈ ਨਾ। ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਇਕੱਲੀ ਜਾਣੀ ਕਰਕੇ ਫਿਰ ਔਖਾ ਹੋ ਜਾਂਦਾ ਕੰਮ ਕੁੰਮ ਕਰਕੇ ਹੈ ਨਾ। ਜਿੱਥੇ ਨਹੀਂ ਸਰਦਾ ਤਾਂ ਉਹਦੇ ਸੁੱਖ ਦੇ ਉੱਥੇ ਜਾਣਾ ਹੀ ਪੈਂਦਾ ਹੈ ਨਾ। ਜੇ ਚੱਲ ਮੰਮੀ ਹੁੰਦੇ ਮੇਰੇ ਹੈ ਨਾ ਜਾਣੀ ਕਿ, ਤੇ ਫਿਰ ਉਹ ਚਲੇ ਜਾਂਦੇ, ਤੇ ਉਹਦੇ ਕਰਕੇ ਫਿਰ ਜਾਣਾ ਹੀ ਪੈਂਦਾ ਜਿੱਥੇ ਕਿਤੇ ਦੁੱਖ ਦੇ ਸੁੱਖ ਦੇ ਜਾਣਾ ਹੈ ਨਾ। ਤੇ ਚਲੋ ਫਿਰ ਆਪਾਂ ਗਏ ਪਤਾ ਲੈਣ, ਫਿਰ ਜਲਦੀ ਜਲਦੀ ਕੰਮ ਨਿਬੇੜ ਕੇ ਫਿਰ ਮੈਂ ਲੈ ਕੇ ਆਈ ਦਵਾਈ ਹੈ ਨਾ ਅੱਜ, ਕਿਉਂਕਿ ਕਾਫੀ ਦਿਨਾਂ ਤੋਂ ਮੈਂ ਘਾਲੂ ਕਰ ਰਹੀ ਸੀ, ਫਿਰ ਮੈਂ ਅੱਜ ਦਵਾਈ ਲੈ ਕੇ ਆਈ।
ਇੱਕ ਤਾਂ ਬਾਹਰ ਵਿਹੜੇ 'ਚ ਬੈਠ ਕੇ ਗੱਲ ਨਹੀਂ ਹੁੰਦੀ, ਕਿਉਂਕਿ ਸੜਕ ਦੇ ਨੇੜੇ ਘਰ ਹੋਣੇ ਕਰਕੇ ਕੋਈ ਨਾ ਕੋਈ ਚੀਜ਼ ਆ ਜਾਂਦੀ ਉਹਦੇ ਨੂੰ। ਅਤੇ ਫਿਰ ਮੈਂ ਦਵਾਈ ਲੈਣ ਚਲੀ ਗਈ ਹੈ ਨਾ, ਕਿਉਂਕਿ ਮੇਰੀਆਂ ਲੱਤਾਂ ਤਾਂ ਕਾਫੀ ਦਿਨਾਂ ਤੋਂ ਦਰਦ ਕਰ ਰਹੀਆਂ ਸੀਗੀਆਂ। ਅਤੇ ਫਿਰ ਉਹ ਵੀ ਦਵਾਈ ਲੈ ਕੇ ਆਈ। ਅਤੇ ਇੱਕ ਆਹ ਚੀਜ਼ ਮੈਂ ਤੁਹਾਨੂੰ ਦੱਸਿਆ ਸੀ, ਪਤਾ ਨਹੀਂ ਇੱਥੇ ਮੇਰੇ ਕੀ ਹੋ ਗਿਆ। ਅਤੇ ਹੈ ਨਾ, ਵੀਰਾ ਕਹਿੰਦਾ ਕੋਈ ਜ਼ਹਿਰੀਲੀ ਚੀਜ਼ ਲੜੀ ਹੋਈ ਹੈ, ਉਹਦੇ ਨਾਲ ਹੈ, ਤਾਂ ਉਹ ਦਵਾਈ ਦਿੱਤੀ ਹੈ ਹੁਣ ਕਿ ਲਗਾਤਾਰ ਤਿੰਨ ਚਾਰ ਦਿਨ ਦਵਾਈ ਖਾ ਲਓ ਇਹਦੀ। ਅਤੇ ਬਾਕੀ ਲੱਤਾਂ ਦਰਦ ਤੋਂ ਵੀਰਾ ਕਹਿੰਦਾ ਵੀ ਕਮਜ਼ੋਰੀ ਦੇ ਨਾਲ ਆ ਹੈ ਨਾ, ਅਤੇ ਉਹ ਵੀ ਆਪਾਂ ਨੂੰ ਅਲੱਗ ਦਵਾਈ ਦਿੱਤੀ ਆ, ਉਹ ਵੀ ਖਾਣੀ ਪਊਗੀ ਹਾਲੇ। ਅਤੇ ਚਲੋ ਆਪਾਂ ਦਵਾਈ ਲੈ ਆਏ। ਫਿਰ ਉਸ ਤੋਂ ਬਾਅਦ ਸਾਨੂੰ ਆਉਂਦਿਆਂ ਨੂੰ ਮੈਨੂੰ ਲੱਗਦਾ ਡੇਢ ਤੋਂ ਡੇਢ ਪੌਣੇ ਦੋ ਦਾ ਟਾਈਮ ਹੋ ਗਿਆ ਸੀਗਾ। ਬਸ ਫਿਰ ਆਣ ਕੇ ਆਪਾਂ ਦਸ ਕੁ ਮਿੰਟ ਸਾਹ ਲੈ ਕੇ, ਚਾਹ ਪੀ ਕੇ, ਫਿਰ ਉਸ ਤੋਂ ਬਾਅਦ ਦੁਪਹਿਰ ਦੀ ਚਾਹ ਰੋਟੀ ਬਣਾਈ। ਅਤੇ ਚਾਹ ਰੋਟੀ ਬਣਾ ਕੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਘੰਟਾ ਕੁ ਪੈ ਗਏ ਵੀ ਹੈ ਨਾ। ਅਤੇ ਫਿਰ ਲਾਈਟ ਬੰਦ ਹੋ ਗਈ। ਫਿਰ ਬਸ ਲਾਈਟ ਦੀ ਵੇਟ 'ਚ ਫਿਰ ਬੈਠੇ ਰਹੇ ਵੀ ਲਾਈਟ ਆਊਗੀ, ਫਿਰ ਪਸ਼ੂਆਂ ਵੱਲ ਚੱਲਾਂਗੇ। ਅੱਗੇ ਤਾਂ ਵੈਸੇ ਤਿੰਨ ਸਾਢੇ ਕੁ ਤਿੰਨ ਚਲੇ ਜਾਂਦੇ ਹੁੰਦੇ ਹਾਂ। ਅਤੇ ਫਿਰ ਮੱਝਾਂ ਵੀ ਬੈਠੀਆਂ ਸੀ ਵੈਸੇ ਵਧੀਆ ਹੈ ਨਾ, ਕਿਉਂਕਿ ਹਵਾ ਚੱਲ ਰਹੀ ਸੀ ਨਾ। ਅਤੇ ਫਿਰ ਚਲੋ ਹੁਣ ਚਾਰ ਵੱਜ ਗਏ, ਹੁਣ ਆਪਾਂ ਕਰਦੇ ਹਾਂ ਸੰਨੀ। ਅਤੇ ਨੂਰ ਦੇ ਡੈਡੀ ਗਏ ਹੋਏ ਨੇ ਦਾਣਾ ਚੱਕਣ, ਕਿਉਂਕਿ ਦਾਣਾ ਹੈ ਨਹੀਂ ਸੀਗਾ, ਦਾਣਾ ਲਾਉਣਾ ਹੁੰਦਾ ਜਿਵੇਂ ਖਾਦ ਲਾ ਕੇ ਉਸ ਤੋਂ ਬਾਅਦ, ਅਤੇ ਉਹ ਦਾਣਾ ਲੈਣ ਗਏ ਹੋਏ ਨੇ। ਅਤੇ ਮੈਂ ਉਹਨਾਂ ਦੀ ਵੇਟ ਕਰ ਰਹੀ ਸੀ ਇੱਥੇ ਬੈਠੀ। ਸੋਚਿਆ ਚਲੋ ਤੁਹਾਨੂੰ ਸਾਡੇ ਸਾਰੇ ਭੈਣ ਭਰਾਵਾਂ ਨਾਲ ਤੁਹਾਡੇ ਨਾਲ ਚਲੋ ਦੋ ਚਾਰ ਗੱਲਾਂ ਕਰ ਲੈਂਦੇ ਹਾਂ। ਅਤੇ ਚਲੋ ਜੀ, ਇੱਥੇ ਹੁਣ ਛਾਂ ਆ ਜਾਂਦੀ ਹੈ ਇਸ ਟਾਈਮ 'ਤੇ ਡੇਕ ਦੀ। ਅਤੇ ਵੈਸੇ ਤਾਂ ਇੱਥੇ ਬੈਠਾ ਨਹੀਂ ਜਾਂਦਾ ਕਿਉਂਕਿ ਬਹੁਤ ਸੇਕ ਲੱਗਦਾ, ਪਰ ਅੱਜ ਵੀ ਹਵਾ ਚੱਲਦੀ ਕਰਕੇ ਥੋੜ੍ਹਾ ਜਿਹਾ ਫਰਕ ਆ। ਅਤੇ ਮੈਂ ਬੈਠ ਗਈ ਇੱਥੇ। ਅਤੇ ਚਲੋ ਜੀ, ਹੁਣ ਮੈਂ ਨਾ ਪਹਿਲਾਂ ਚੱਲਦੀ ਹਾਂ ਮੱਝਾਂ ਨੂੰ ਸੰਨੀ ਸੁੰਨੀ ਕਰਕੇ ਅਤੇ ਫਿਰ ਮਿਲਦੀ ਹਾਂ ਤੁਹਾਨੂੰ। ਅਤੇ ਪਹਿਲਾਂ ਉਹਨਾਂ ਨੂੰ ਸੰਨੀ ਕਰਕੇ ਬੰਨ੍ਹ ਦਈਏ ਵਿਚਾਰੀਆਂ ਨੂੰ। ਵੈਸੇ ਤਾਂ ਹਵਾ ਚੱਲਦੀ ਕਰਕੇ ਬੈਠੀਆਂ ਸੀਗੀਆਂ ਆਰਾਮਦਾਰੀ ਨਾਲ, ਕੁਛ ਕੁ ਖੜ੍ਹੀਆਂ ਸੀਗੀਆਂ। ਚੱਲਦੇ ਆਪਾਂ ਉੱਧਰ।
ਦਿਸਦਾ ਕਿੱਡਾ ਹੀ ਹੋ ਗਿਆ ਹਨਾ ਇੱਧਰ।
ਦੋ ਤਿੰਨ ਹੈ ਕਿਹੜਾ ਇੱਕ?
ਦਿਸਦਾ ਇੱਕ ਹੀ ਰਿਹਾ, ਖੜ ਜਾ, ਮੈਂ ਤਾਂ ਚੜ੍ਹ ਕੇ ਦੇਖਦੀ ਹਾਂ। ਇੱਧਰ ਦੇਖੋ, ਇੱਕ ਦਾ ਤਾਂ ਮੂੰਹ ਖੁੱਲਿਆ ਹੋਇਆ। ਮੂੰਹ ਕਾਹਤੋਂ ਖੋਲਿਆ ਨੇ ਹੈਂ?
ਚੋਗਾ ਮੰਗਦਾ।
ਹਾਏ ਦੇਖੀ, ਉਹਨੂੰ ਆਇਆ ਕਿਤੇ ਵੀ ਮੇਰੀ ਮਾਂ ਕੁਛ ਲੈ ਕੇ ਆਉਂਦੀ ਆ। ਹੈਂ? ਹਾਏ, ਦੋ ਹੀ ਆ ਕਿ ਤਿੰਨ ਆ?
ਦੋ ਨੇ। ਇੱਕ
ਇੱਕ ਤਾਂ ਜਮਾ ਹੀ ਛੋਟਾ ਜਿਹਾ ਲੱਗਦਾ।
ਉਹ ਥੱਲੇ ਜੇ ਬੈਠਾ ਡੁੱਲੇ।
ਅੱਛਾ, ਹਾਂ, ਮੂੰਹ ਉਹਨੇ ਵੀ ਖੋਲਿਆ ਹੁਣ ਦੇਖੀ।
ਤੀਜੀ ਵਾਰ ਕੱਢਿਆ ਨਾ ਇਹਨੇ ਇੱਥੇ।
ਇੱਕ ਮਰਿਆ ਉਹਨਾਂ ਦਾ।
ਇੱਕ ਮਰ ਗਿਆ ਹੁਣ ਕਿ ਪਹਿਲਾਂ ਵਾਲਿਆਂ ਚੋਂ? ਹਾਏ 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 ਹਾਏ, ਵੇਖੀ ਵਿਚਾਰੇ ਨਿੱਕੇ ਨਿੱਕੇ, ਪਰ ਇਹ ਬਹੁਤ ਛੇਤੀ ਵੱਡੇ ਹੁੰਦੇ ਆ, ਬਹੁਤ ਜਲਦੀ ਵੱਡੇ ਹੋ ਗਏ ਇਹ। ਕਿੰਨੇ ਦਿਨ ਹੋ ਗਏ ਇਹਨਾਂ ਨੂੰ? ਕਿੰਨੇ ਦਿਨ ਹੋ ਗਏ? ਦਿਨਾਂ ਦੇ ਹੋ ਗਏ?
ਵੀਹ ਪੱਚੀ ਦਿਨਾਂ ਦੇ ਹੋਣਗੇ।
ਵੀਹਾਂ ਦਿਨਾਂ ਦੇ?
ਪੱਕਾ ਪਤਾ ਨਹੀਂ ਹੋਣ।
ਨਹੀਂ, ਵੀਹਾਂ ਦਿਨਾਂ ਦੇ ਨਹੀਂ। ਹਾਏ, ਚਿੜੀ ਆ ਗਈ। ਚਿੜੀ ਦਿਖਾਉਣੀ ਆ ਤੁਹਾਨੂੰ ਬੈਕ ਕੈਮਰਾ ਕਰਕੇ। ਮੈਂ ਤਾਂ ਚੜੀ ਨਾ, ਜਦੀ ਆ ਗਈ ਵੀ ਇਹ ਮੇਰੇ ਬੱਚਿਆਂ ਨੂੰ ਕੀ ਕਰ ਰਹੀ ਆ, ਇੰਨੀ ਫਿਕਰ ਹੁੰਦੀ ਆ। ਇੱਧਰ ਦੇਖੋ, ਜਦੀ ਆ ਗਈ ਵੀ ਇਹ ਤਾਂ ਚੜ੍ਹ ਕੇ ਮੇਰੇ ਬੱਚਿਆਂ ਨੂੰ ਤਾਂ ਨਹੀਂ ਕੁਛ ਕਰ ਰਹੀ। ਇੱਧਰ ਦੇਖੋ,
ਕਿੱਥੇ ਆ? ਆ ਲੈ ਕੇ ਆਈ ਬੱਚਾ ਪਤਾ ਨਹੀਂ।
ਇਹਦੇ ਚੁੰਝ ਦੇ ਵਿੱਚ ਨਾ ਕੁਛ ਹੈਗਾ, ਚੋਗਾ ਲੈ ਕੇ ਆਈ ਆ ਆਪਦੇ ਬੱਚਿਆਂ ਵਾਸਤੇ, ਹੁਣ ਇਹ ਖਵਾਊਗੀ। ਮੈਂ ਤੁਹਾਨੂੰ ਦਿਖਾਉਂਗੀ ਜਦੋਂ ਇਹ ਖਵਾਈ, ਪਰ ਮੈਂ ਪਹਿਲਾਂ ਥੱਲੇ ਉਤਰ ਜਾ ਕਿਉਂਕਿ ਇਹ ਮੇਰੇ ਤੋਂ ਡਰਦੀ ਆ। ਇਹਨੂੰ ਐਂ ਲੱਗਦਾ ਵੀ ਪਤਾ ਨਹੀਂ ਇਹ ਮੇਰੇ ਬੱਚਿਆਂ ਨੂੰ ਕੁਛ ਕਰੂਗੀ। ਘੁੱਗੀ ਦਾ ਬੱਚਾ ਹੈਗਾ ਉੱਪਰ, ਆਹ ਦੇਖੋ। ਇਹ ਹੁਣ ਆਪਦਾ ਨਾ ਸੈਰ ਕਰਨ ਗਏ ਆ ਤੇ ਜਦੋਂ ਆਪਦਾ ਦਾਣਾ ਪਾਣੀ ਖਾ ਲਿਆ, ਉਸ ਤੋਂ ਬਾਅਦ ਆਉਣਗੇ ਇਹ ਇੱਥੇ ਹੀ ਸ਼ਾਮ ਦੇ ਟਾਈਮ ਤੇ ਵੀ। ਹੁਣ ਵੀ ਹੁਣ ਇਹ ਇੱਥੇ ਫਿਰਦੇ ਆ। ਇਹ ਤੁਹਾਨੂੰ ਦਿਖਾਵਾਂ ਘੁੱਗੀ, ਆਹ ਦੇਖੋ, ਆ ਗਈ ਆਪਦੇ ਆਲਣੇ 'ਚ, ਉੱਡ ਗਈ, ਉਹ ਬੈਠ ਗਈ। ਬਸ ਇਹ ਆਈਂ ਫਿਰਦੀ ਰਹਿੰਦੀ ਗੇੜੇ ਕੱਢਦੀ। ਲਓ ਜੀ, ਆਪਾਂ ਮੱਝਾਂ ਨੂੰ ਸੰਨੀ ਵਗੈਰਾ ਕਰਕੇ ਤੇ ਬੰਨ੍ਹ ਆਏ ਸੀਗੇ। ਉਸ ਤੋਂ ਬਾਅਦ ਫਿਰ ਆਪਾਂ ਭਾਂਡੇ ਭੁੰਡੇ ਚਾਹ ਵਾਲੇ ਸਾਫ਼ ਕੀਤੇ ਤੇ ਨਹਾ ਨੂਹ ਕੇ ਦੁਬਾਰਾ ਫੇਰ, ਕਿਉਂਕਿ ਜਦੋਂ ਆਪਾਂ ਮੱਝਾਂ ਨੂੰ ਸੰਨੀ ਵਗੈਰਾ ਕਰਦੇ ਹਾਂ ਹੈ ਨਾ, ਉਸ ਟਾਈਮ 'ਤੇ ਫਿਰ ਹੈ ਨਾ ਪਸੀਨਾ ਆ ਜਾਂਦਾ, ਤਾਂ ਕਰਕੇ ਫਿਰ ਹੈ ਨਾ ਉਵੇਂ ਜਦੋਂ ਪਸ਼ੂ ਨਵਾਉਂਦੇ ਹਾਂ, ਤਾਂ ਕਰਕੇ ਮੈਂ ਨਾ ਜਿਵੇਂ ਪਸ਼ੂ ਨਵਾਉਣ ਲੱਗੀ ਫਿਰ ਕੱਪੜੇ ਚੇਂਜ ਕਰ ਲੈਂਦੀ ਹੁੰਦੀ ਹਾਂ। ਜਿਹੜੇ ਮੇਰੇ ਜਮਾਂ ਪੁਰਾਣੇ ਜਿਹੇ ਕੱਪੜੇ ਆ, ਉਹੀ ਪਾ ਲੈਂਦੀ ਹੁੰਦੀ ਹਾਂ। ਫਿਰ ਮੈਂ ਤਾਂ ਹੀ ਕਈ ਵਾਰੀ ਉੱਧਰੋਂ ਫਿਰ ਵਲੋਗ ਵੀ ਨਹੀਂ ਬਣਾਉਂਦੀ ਹੈਗੀ। ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਨਹਾ ਕੇ ਅਤੇ ਹੁਣ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਅਤੇ ਉਹ ਤੋਂ ਬਾਅਦ ਨਾ ਮੈਂ ਜਿਵੇਂ ਗੱਟੇ ਪੱਲੀਆਂ ਪੁੱਲੀਆਂ ਬਣਾਉਣੀਆਂ ਸੀਗੀਆਂ, ਕਿਉਂਕਿ ਪੱਲੀਆਂ ਹੈ ਨਹੀਂ ਸੀਗੀਆਂ, ਅਤੇ ਮੈਂ ਨਾ ਗੱਟੇ ਗੁੱਟੇ ਉਧੇੜ ਕੇ ਰੱਖੇ। ਮੈਂ ਕਿਹਾ ਵੀ ਚੱਲ ਕੁਛ ਕੁ ਜਿਹੜੇ ਧੋਣ ਵਾਲੇ ਧੋਤੇ ਸੀਗੇ ਉਹ ਅਲੱਗ ਕੀਤੇ, ਉਹ ਉਧੇੜ ਕੇ ਰੱਖੇ, ਅਤੇ ਜਿਹੜੇ ਜਾਣੀ ਕਿ ਧੋਣ ਵਾਲੇ ਸੀ ਉਹ ਅਲੱਗ ਕੀਤੇ ਵੀ ਸਵੇਰੇ ਧੋ ਦੂੰਗੀ, ਹੁਣ ਤਾਂ ਟਾਈਮ ਨਹੀਂ ਰਿਹਾ ਹੈਗਾ। ਅਤੇ ਸਵੇਰੇ ਆਪਾਂ ਫਿਰ ਹੈ ਨਾ ਨਿਬੇੜਾਂਗੇ ਕੰਮ ਪੱਲੀਆਂ ਦਾ। ਅਤੇ ਕਿਉਂਕਿ ਟਾਲੀ ਜਾਂਦੇ ਸੀ, ਕਿੰਨੇ ਦਿਨ ਹੋ ਗਏ, ਕਿਉਂਕਿ ਟਾਈਮ ਹੀ ਨਹੀਂ ਮਿਲਦਾ ਸੀਗਾ ਅਤੇ ਝੋਨਾ ਕਰ ਲਾਉਂਦੇ ਕਰਕੇ, ਅਤੇ ਫਿਰ ਉਹਦੇ ਕਰਕੇ ਤਾਂ ਟਾਈਮ ਬਿਲਕੁਲ ਵੀ ਨਹੀਂ ਲੱਗਿਆ ਹੈਗਾ। ਅਤੇ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਬਣਾਉਣ, ਅਤੇ ਸਬਜ਼ੀ ਆਪਾਂ ਬਣਾਉਣੀ ਹੈਗੀ ਆ ਜੀ ਅਰਬੀ। ਅਤੇ ਹੁਣ ਮੈਂ ਇੱਥੇ ਬੈਠ ਕੇ ਕੱਟਦੀ ਹਾਂ ਅਰਬੀ। ਹਾਂਜੀ, ਲਓ ਜੀ, ਹੁਣ ਟਾਈਮ ਜਿਹੜਾ ਹੋ ਗਿਆ ਜੀ ਰਹਿਰਾਸ ਦਾ, ਅਤੇ ਆਪਾਂ ਨਾ ਸਬਜ਼ੀ ਕੱਟ ਲਈ ਆ, ਧਾਰਾਂ ਵਗੈਰਾ ਆਪਾਂ ਕੱਢ ਲਈਆਂ।
ਤੇ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਨੂੰ ਤੜਕਾ ਲਗਾਉਣ। ਸਬਜ਼ੀ ਨੂੰ ਆਪਾਂ ਲਗਾਉਂਦੇ ਹਾਂ ਤੜਕਾ, ਦੁੱਧ ਬਾਅਦ ਸਾਂਭਦੇ ਹਾਂ, ਠੀਕ ਹੈ। ਸ਼ਾਮ ਦਾ ਜਿਹੜਾ ਆਪਣੇ ਕੰਮ ਕਾਰ ਆ, ਰੋਟੀ ਟੁੱਕ ਸਾਰਾ ਆਪਾਂ ਨਿਬੇੜਦੇ ਹਾਂ। ਤੇ ਅੱਜ ਦੇ ਵਲੌਗ the we and ਆਪਾਂ ਇੱਥੇ ਹੀ ਕਰਾਂਗੇ ਜੀ। ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਠੀਕ ਆ ਜੀ। ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.